ਅੱਜ Punjab ਦੀਆਂ ਬੱਚੀਆਂ ਅਫਰੀਕਨ ਕਾਲਿਆਂ ਨਾਲ ਵਿਆਹ ਕਰਾਉਣ ਲੱਗ ਗਈਆਂ। ਅੱਜ Punjab ਦੀਆਂ ਬੱਚੀਆਂ ਕ੍ਰਿਸਚਨਾਂ ਨਾਲ ਵਿਆਹ ਕਰਾਉਣ ਲੱਗ ਗਈਆਂ। ਅੱਜ Punjab ਦੀਆਂ ਬੱਚੀਆਂ, ਸਿੱਖਾਂ ਦੀਆਂ ਬੱਚੀਆਂ ਦੀ ਮੈਂ ਗੱਲ ਕਰ ਰਿਹਾ, ਮੁਸਲਮਾਨਾਂ ਨਾਲ ਵਿਆਹ ਕਰਾ ਰਹੀਆਂ ਨੇ। Punjab ਦੇ ਲੋਕ ਧਰਮ ਛੱਡ ਰਹੇ ਨੇ ਤੇ ਗੁਰਸਿੱਖ ਬੀਬੀਆਂ ਨੂੰ ਆਪ ਜੀ ਦਾ ਇੱਕ ਹੁਕਮਨਾਮੇ ਦੀ ਜ਼ਰੂਰਤ ਹੈ ਕਿ ਤੁਸੀਂ ਨੱਚਣ ਗਾਣੇ ਵਾਲੀਆਂ ਰੀਲਾਂ ਛੱਡ ਕੇ ਹਮੇਸ਼ਾ ਗੁਰਸਿੱਖ ਬੀਬੀਆਂ ਗੁਰਸਿੱਖਾਂ ਦੇ ਨਾਲ ਹੀ ਵਿਆਹ ਕਰਾਉਣ, ਇਹ ਤੇ ਵਿਚਾਰ ਕੀਤੀ ਜਾਵੇ। ਤੇ ਨਾਲ ਹੀ ਮੈਂ ਬੇਨਤੀ ਕਰਦਾ ਸਿੰਘ ਸਾਹਿਬ ਜੀ, ਕਿਉਂਕਿ ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਸਾਡੇ ਇੱਕ ਇੱਕ ਦੋ ਦੋ ਬੱਚੇ ਨੇ ਤੇ ਜਿਸ ਢੰਗ ਨਾਲ ਸਾਡਾ ਸਮਾਜ ਸਿੱਖੀ ਤੋਂ ਟੁੱਟਦਾ ਜਾ ਰਿਹਾ ਹੈ, ਜੋ ਅੱਜ Punjab ਦੇ ਨੌਜਵਾਨ ਨਸ਼ੇ 'ਚ ਗਲਤਾਨ ਹੁੰਦੇ ਜਾ ਰਹੇ ਨੇ, ਦੂਜੇ ਪਾਸੇ ਸਿੱਖ ਬੱਚੀਆਂ ਵਿਦੇਸ਼ਾਂ ਦੇ ਵਿੱਚ ਜਹਾਦੀਆਂ ਦਾ ਸ਼ਿਕਾਰ ਹੁੰਦੀਆਂ ਜਾ ਰਹੀਆਂ ਨੇ। ਇੰਗਲੈਂਡ ਤੋਂ ਬੇਅੰਤ ਲੜਕੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਇਸਲਾਮਿਕ ਲੋਕਾਂ ਦੇ ਨਾਲ ਆਪਣੇ ਨਿਕਾਹ ਰਚਾ ਲਏ ਨੇ। ਉਹਨਾਂ ਤੇ ਕੋਈ ਡਿਬੇਟ ਨਹੀਂ, ਕੋਈ ਵਿਚਾਰ ਨਹੀਂ, ਵਿਦੇਸ਼ਾਂ ਵਿੱਚ ਕੋਈ ਆਵਾਜ਼ ਨਹੀਂ ਬੁਲੰਦ ਹੋ ਰਹੀ।